ਕਦਮ ਕਦਮ ਚੱਲ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਅੰਦਰ ਪਹੁੰਚਣਾ ਕੀਤਾ ਹੈ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ, ਆਵੋ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਅਸੀਂ ਅੰਮ੍ਰਿਤ ਵੇਲੇ ਆ ਕਰਕੇ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਗਾਉਂਦੇ ਹਾਂ, ਸੁਣਦੇ ਹਾਂ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਕੱਤਰ ਹੋਏ ਗੁਰਸਿੱਖੋ, ਆਪਾਂ ਗੁਰੂ ਦਰਬਾਰ ਅੰਦਰ ਲਗਵਾਈਏ ਹਾਜ਼ਰੀਆਂ, ਰਸਨਾ ਨੂੰ ਕਰੀਏ ਪਵਿੱਤਰ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਾਵਨ ਸ਼ਬਦ ਸਰਵਣ ਕੀਤਾ ਹੈ, ਕਰਨ ਬੰਦਗੀ ਵਿਰਲੇ ਬੰਦੇ। ਬੰਦਗੀ ਦੀ ਗੱਲ ਹੈ, ਨਾਮ ਦੀ ਗੱਲ ਹੈ, ਸਿਮਰਨ ਦੀ ਗੱਲ ਹੈ। ਸਾਧ ਸੰਗਤ ਜੀਓ, ਵਿਰਲੇ ਹੀ, ਥੋੜ੍ਹੇ ਹੀ ਹੁੰਦੇ ਨੇ ਜਿਹੜੇ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਨੇ। ਸੰਸਾਰ ਦੇ ਅੰਦਰ ਪਰਮਾਤਮਾ ਨੇ ਜੀਵਾਂ ਨੂੰ ਪੈਦਾ ਕੀਤਾ ਹੈ। ਆਪਾਂ ਸਾਰੇ ਸੰਸਾਰ ਤੇ ਆਏ ਹਾਂ। ਸਤਿਗੁਰਾਂ ਦਾ ਪਾਵਨ ਸ਼ਬਦ ਹੈ, ਕਹਿੰਦੇ, ਜੋ ਮਨ ਚਿਤ ਇਕ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਤੁਧਨੋ ਸਭ ਧਿਆਇਂਦੀ ਸੇ ਥਾਇ ਪਾਏ ਜੋ ਸਾਹਿਬ ਲੋੜੇ। ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਜੋ ਪ੍ਰਭੂ ਨੂੰ ਧਿਆਉਂਦੇ ਨੇ ਨਾ, ਉਹ ਬੜੇ ਘੱਟ ਨੇ। ਹੈਨ ਵਿਰਲੇ ਫੱਕੜ ਨਾਹੀ, ਕਿਉਂਕਿ ਹੈਨ ਵਿਰਲੇ ਬਹੁਤ ਘੱਟ ਹੁੰਦੇ ਨੇ। ਗੱਲਾਂ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ, ਆਪੋ ਆਪਣੀਆਂ ਸੁਣਾਉਣ ਵਾਲੇ ਬਹੁਤ ਮਿਲਦੇ ਨੇ। ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਬਹੁਤ ਥੋੜੇ ਜੀਵ ਨੇ ਜਿਹੜੇ ਇਕਾਗਰ, ਇੱਕ ਮਨ ਚਿੱਤ ਹੋ ਕੇ ਪਰਮਾਤਮਾ ਤੈਨੂੰ ਧਿਆਉਂਦੇ ਨੇ।
ਜੋ ਮਨ ਇਕ ਚਿਤ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਤੇ ਜਿਹੜੇ ਧਿਆਉਣ ਵਾਲੇ ਨੇ ਨਾ, ਜਿਹੜੇ ਧਿਆਉਂਦੇ ਨੇ, ਜੋ ਮਨ ਇੱਕ ਚਿੱਤ ਅਰਾਧਦੇ, ਇੱਕ ਮਨ ਚਿੱਤ ਹੋ ਕੇ ਅਰਾਧਦੇ ਨੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਉਹਨਾਂ ਦੀ ਬਰਕਤ ਬਹੁਤ ਹੁੰਦੀ ਹੈ। ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਬੰਦਗੀ ਕਰਕੇ ਉਹ ਚਲੇ ਜਾਂਦੇ ਨੇ, ਉਹ ਫਿਰ ਅਸੰਖਾਂ ਹੀ, ਬਹੁਤ ਹੀ ਉਹ ਜਗ੍ਹਾ ਤੇ ਆ ਕੇ ਜਿੱਥੇ ਬੈਠ ਕੇ ਬੰਦਗੀ ਵਾਲੇ, ਜਿਹੜੀ ਧਰਤੀ ਤੇ ਬੈਠ ਕੇ ਬੰਦਗੀ ਕਰਨ ਵਾਲੇ ਮਹਾਂਪੁਰਖ, ਭਗਤ ਪਿਆਰੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਜਗ੍ਹਾ ਸ਼ੋਭਨੀਕ, ਉਹ ਜਗ੍ਹਾ ਪਵਿੱਤਰ, ਉੱਥੇ ਭਗਤੀ ਸ਼ਕਤੀ, ਉਹ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਜਿਹੜੀ ਧਰਤੀ ਤੇ ਬੈਠ ਕੇ ਕੋਈ ਭਗਤੀ ਵਾਲਾ ਹੁੰਦਾ ਹੈ, ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ, ਉਹ ਨਾਮ ਦਾ ਖਜ਼ਾਨਾ ਹੁੰਦਾ ਹੈ। ਆਖੋ ਸਤਿਨਾਮ। ਹੁਣ ਦੇਖੋ, ਬੰਦਗੀ ਕਰਨ ਵਾਲੇ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਨੇ, ਲੁਕੋ ਕੇ ਰੱਖਦੇ ਨੇ। ਜਿਹੜੇ ਬੰਦਗੀ ਕਰਨ ਵਾਲੇ ਨੇ, ਉਹ ਕਿਸੇ ਨੂੰ ਦੱਸਦੇ ਨਹੀਂ ਹੈ। ਥੋੜ੍ਹਾ ਜਿਹਾ ਧਿਆਨ ਨਾਲ ਸੁਣਨਾ ਸਾਧ ਸੰਗਤ ਜੀਓ, ਵੀ ਜਿਹੜੇ ਬੰਦਗੀ ਕਰਨ ਵਾਲੇ ਨੇ ਨਾ, ਉਹ ਆਪਣੇ ਆਪ ਨੂੰ ਲੁਕਾ ਕੇ ਰੱਖਦੇ ਨੇ, ਕਿਸੇ ਦੇ ਸਾਹਮਣੇ ਨਹੀਂ ਦੱਸਦੇ ਵੀ ਅਸੀਂ ਇੰਨਾ ਸਿਮਰਨ ਕਰਦੇ ਹਾਂ, ਇੰਨਾ ਪਾਠ ਕਰਦੇ ਹਾਂ, ਇੰਨੀ ਘੰਟੇ ਅਸੀਂ ਬਾਣੀ ਪੜ੍ਹਦੇ ਹਾਂ। ਆਖੋ ਸਤਿਨਾਮ। ਆਪਣੇ ਆਪ ਨੂੰ ਲੁਕਾ ਕੇ ਰੱਖਦੇ ਨੇ। ਹੁਣ ਦੇਖੋ, ਬੀਜ ਹੈ ਜਿਹੜਾ ਬੀਜਿਆ ਜਾਂਦਾ, ਕਿਲੋ ਬੀਜ ਬੀਜਦੇ ਆ ਨਾ, ਕਿਲੋ ਬੀਜ ਦਾ 2 ਕਿਲੋ, 3 ਕਿਲੋ ਬੀਜ ਖੇਤ 'ਚ ਬੀਜਿਆ ਜਾਂਦਾ, ਦਾਣਾ ਦਾਣਾ ਕਰਕੇ ਬੀਜਦੇ ਆ ਨਾ। ਕਿਲੋ ਬੀਜ ਬੀਜਿਆ ਧਰਤੀ ਵਿੱਚ, ਕੁਆਂਟਲਾਂ ਦੇ ਹਿਸਾਬ ਨਾਲ ਉਹ ਫਿਰ ਫਸਲ ਉੱਗਦੀ ਹੈ। ਕਿਸਾਨ ਖੇਤੀ ਕਰਦਾ ਨਾ, ਉਹਨੇ ਕਿਲੋ, 2 ਕਿਲੋ, 3 ਕਿਲੋ ਬੀਜ ਦਾ ਛਿੱਟਾ ਲਾਉਣਾ ਹੈ ਤੇ ਫਿਰ ਉਹਦੇ ਚ ਕੁਆਂਟਲਾਂ ਹੀ ਕੁਆਂਟਲ ਉਹ ਫਸਲ ਨਿਕਲਦੀ ਹੈ। ਝੋਨਾ ਬੀਜਿਆ, ਹੁਣ ਇੱਕ ਇੱਕ ਡੱਕਾ ਲਾਇਆ ਜਾਂਦਾ ਨਾ, ਇੱਕ ਨੂੰ 18 ਦਾਣੇ ਲੱਗਦੇ ਆ। ਆਖੋ ਸਤਿਨਾਮ। ਇੱਕ ਨੂੰ 18 ਲੱਗਦੇ। ਇੱਕ ਬੀਜਿਆ, ਇੱਕ ਹੁਣ ਕਣਕ ਬੀਜਦੇ ਆ, ਕਣਕ ਬੀਜੀ ਜਾ ਰਹੀ ਹੈ, ਜਦੋਂ ਕਣਕ ਦਾ ਬੂਝਾ ਬਣਦਾ ਹੈ, ਝੋਨਾ ਬੀਜਿਆ ਹੈ। ਹੁਣ ਮੰਨ ਲਓ ਅੰਬ ਦੀ ਗਿੜਕ ਲਾ ਦਈਏ ਨਾ, ਅੰਬ ਇੱਕ ਹੈ, ਉਹਦੀ ਗਿੜਕ ਨੂੰ ਧਰਤੀ 'ਚ ਦੱਬ ਦਈਏ ਤੇ ਜਦੋਂ ਉਹ ਪੌਦਾ ਬਣ ਜਾਂਦਾ, ਅੰਬ ਦਾ ਬੂਟਾ ਬਣ ਜਾਂਦਾ ਹੈ, ਤੇ ਉਹਨੂੰ ਕਿੰਨੇ ਅੰਬੀਆਂ ਅੰਬ ਲੱਗ ਜਾਂਦੇ ਨੇ। ਇੱਕ ਨੂੰ 18 ਲੱਗ ਗਏ, ਕਿੰਨੇ ਕਿੰਨੇ ਲੱਗ ਜਾਂਦੇ ਨੇ। ਬੀਜ ਨੂੰ ਬੀਜ ਦਿੱਤਾ ਧਰਤੀ ਵਿੱਚ, ਜਦੋਂ ਪੁੰਗਰਦੇ ਨੇ ਤੇ ਕਿੰਨਾ ਕਿੰਨਾ ਫਲ ਪ੍ਰਾਪਤ ਹੁੰਦਾ ਹੈ। ਆਖੋ ਸਤਿਨਾਮ। ਜੋ ਮਨ ਇੱਕ ਚਿੱਤ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਉਹਨਾਂ ਦੀ ਬਰਕਤ ਇੰਨੀ ਕੁ ਹੋ ਜਾਂਦੀ ਹੈ, ਅਸੰਖ ਕਰੋੜਾਂ ਹੀ ਉਹਨੂੰ ਆ ਕੇ ਫਿਰ ਖਾਣਾ ਕਰਦੇ ਨੇ। ਕਿਵੇਂ? ਸਾਧ ਸੰਗਤ ਜੀਓ, ਇੱਕ ਜਗ੍ਹਾ ਤੇ ਨਾ ਮਹਾਂਪੁਰਖ ਆਏ। ਪਹਿਲਾਂ ਆਪਾਂ ਪਾਵਨ ਸ਼ਬਦ ਸਰਵਣ ਕਰਦੇ ਸੀ ਵੀ ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਐ ਵਾਹਿਗੁਰੂ, ਵਿਰਲੇ ਹੀ ਨੇ ਜਿਹੜੇ ਤੈਨੂੰ ਸੱਚ ਨੂੰ ਧਿਆਉਂਦੇ ਨੇ। ਨਹੀਂ ਤਾਂ ਬਾਣੀ ਕਹਿੰਦੇ, ਨਹਾਵਣ ਚੱਲੇ ਤੀਰਥੀ ਮਨ ਖੋਟਾ ਧਨ ਚੋਰ। ਮਨ ਖੋਟੇ ਨੇ, ਬੇਈਮਾਨ, ਸੱਚੇ ਵਿਰਲੇ ਹੁੰਦੇ ਜਿਹੜੇ ਸੱਚੋਂ ਤੈਨੂੰ ਧਿਆਉਂਦੇ ਨੇ, ਦਿਲੋਂ ਤੈਨੂੰ ਯਾਦ ਕਰਦੇ ਨੇ। ਵਿਖਾਵਾ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ। ਤੁਧਨੋ ਸਭ ਧਿਆਇਂਦੀ ਸੇ ਖਾਏ ਪਏ ਜੋ ਸਾਹਿਬ ਲੋੜੇ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਣਦੇ, ਸੇ ਮੋਏ ਮਰ ਜੰਮੇ ਕੌੜੇ। ਜੋ ਬਿਨ ਸਤਿਗੁਰ ਸੇਵੇ, ਸਤਿਗੁਰੂ ਨੂੰ ਯਾਦ ਕੀਤਿਆਂ ਬਿਨਾਂ ਜੋ ਖਾਂਦੇ ਨੇ, ਪਹਿਣਦੇ ਨੇ, ਸੇ ਮੋਏ ਮਰ ਜੰਮੇ ਕੌੜੇ। ਉਹਨਾਂ ਦੇ ਭਾਵ ਕਰੋੜੇ ਮੁੜ ਮੁੜ ਜੰਮਦੇ ਮਰਦੇ ਰਹਿੰਦੇ ਨੇ। ਹੁਣ ਖਾਣ ਵਾਲੀ ਚੀਜ਼ ਹੈ, ਖਾਂਦੇ ਆ। ਪਰਮਾਤਮਾ ਨੇ ਸਾਨੂੰ ਖਾਣ ਵਾਲੀਆਂ ਚੀਜ਼ਾਂ ਦਿੱਤੀਆਂ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਹੁਣ ਜੋ ਖਾਂਦੇ ਆ, ਪਹਿਨਦੇ ਆ, ਇਹ ਦਿੱਤਾ ਤਾਂ ਪਰਮਾਤਮਾ ਨੇ ਨਾ। ਸਾਧ ਸੰਗਤ ਜੀ, ਆਖੋ ਸਤਨਾਮ। ਹੁਣ ਅਸੀਂ ਭੋਜਨ ਛਕਦੇ ਆ, ਖਾਣ ਲੱਗਿਆਂ ਜੇ ਅਸੀਂ ਵਾਹਿਗੁਰੂ ਕਹਿ ਕੇ ਛਕਾਂਗੇ ਨਾ, ਐ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਤੂੰ ਦਿੱਤਾ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਉਹ ਖਾਧਾ ਵੀ ਸਫਲ ਹੋ ਜਾਵੇਗਾ। ਕੱਪੜੇ ਪਹਿਨਦੇ ਆ, ਸਾਨੂੰ ਪਹਿਨਣ ਲਈ ਮਿਲੇ ਨੇ। ਐ ਵਾਹਿਗੁਰੂ, ਤੇਰਾ ਸ਼ੁਕਰਗੁਜ਼ਾਰ ਕਰਦੇ ਆ, ਤੂੰ ਸਾਨੂੰ ਖਾਣ ਪੀਣ ਲਈ ਦਿੰਨਾ, ਕੱਪੜੇ ਪਹਿਨਣ ਲਈ ਦਿੰਨਾ, ਸਾਰੀਆਂ ਚੀਜ਼ਾਂ ਤੂੰ ਦਿੰਨਾ, ਤੇਰਾ ਸ਼ੁਕਰਗੁਜ਼ਾਰ ਕਰਦੇ ਆ। ਪਰ ਸਤਿਗੁਰੂ ਕਹਿੰਦੇ, ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਜੋ ਬਿਨ ਸਤਿਗੁਰ, ਸਤਿਗੁਰੂ ਨੂੰ ਯਾਦ ਕੀਤਿਆਂ ਬਿਨਾਂ, ਜਿਹੜੇ ਸਤਿਗੁਰੂ ਨੂੰ ਯਾਦ ਨਹੀਂ ਕਰਦੇ, ਯਾਦ ਕਰਨ ਤੋਂ ਬਿਨਾਂ ਅਸੀਂ ਅੰਮ੍ਰਿਤ ਵੇਲੇ ਉੱਠੇ ਹਾਂ, ਉੱਠ ਕੇ ਚਾਹ ਪਾਣੀ ਵੀ ਪੀਨੇ ਆ, ਕੀ ਕੁਝ ਖਾਣੇ ਪੀਨੇ ਆ, ਜੇ ਅਸੀਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਨਹੀਂ ਕਰਦੇ, ਤੇ ਫਿਰ ਸਤਿਗੁਰੂ ਪਤਾ ਕੀ ਕਹਿੰਦੇ ਨੇ? ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਣਦੇ, ਸੇ ਮੋਏ ਮਰ ਜੰਮੇ ਕੌੜੇ। ਤੂੰ ਵਾਰ-ਵਾਰ ਜੰਮਦਾ ਮਰਦਾ ਰਵੇਂਗਾ, ਜੇ ਤੂੰ ਵਾਹਿਗੁਰੂ ਨੂੰ ਚੇਤੇ ਨਹੀਂ ਕਰਦਾ। ਉਹ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੈ ਮੁਖ ਘੋਲੇ। ਬਾਹਰੋਂ ਬਾਹਰੋਂ ਮਿੱਠੀਆਂ ਗੱਲਾਂ ਕਰਦੇ ਨੇ, ਅੰਦਰ ਵਿੱਚ ਜ਼ਹਿਰ ਘੋਲਦੇ ਰਹਿੰਦੇ ਨੇ। ਉੱਪਰੋਂ ਤਾਂ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਈਆਂ, ਜਾਣ ਮਗਰੋਂ ਨਿੰਦਿਆ ਕਰ ਦਿੱਤੀ। ਮਨ ਖੋਟੇ ਦਏ ਵਿਛੋੜੇ, ਜਿਨ੍ਹਾਂ ਦੇ ਮਨ ਖੋਟੇ ਨੇ, ਗੁਰੂ ਉਹਨਾਂ ਨੂੰ ਵਿਛੋੜ ਦਿੰਦਾ, ਗੁਰੂ ਉਹਨੂੰ ਆਪਣੇ ਨਾਲ ਨਹੀਂ ਜੋੜਦਾ। ਆਖੋ ਸਤਨਾਮ। ਗੁਰੂ ਕਦੇ ਉਹਨੂੰ ਨਹੀਂ ਜੋੜਦਾ, ਗੁਰੂ ਆਪਣੇ ਨਾਲ ਉਹਨੂੰ ਨਹੀਂ ਜੋੜਦਾ ਜਿਹੜੇ ਅੰਦਰੋਂ ਮਨ ਬੇਈਮਾਨੀ ਨੇ, ਜਿਨ੍ਹਾਂ ਦੇ ਅੰਦਰ ਮਨ ਖੋਟੇ ਨੇ।
ਪਰ ਗੱਲ ਸਤਿਗੁਰੂ ਕਹਿੰਦੇ ਨੇ, ਜੋ ਬਿਨ ਵਾਹਿਗੁਰੂ ਕਹਿੰਦੇ ਨੇ, ਜੋ ਮਨ ਇੱਕ ਚਿੱਤ ਅਰਾਧਦੇ, ਜੋ ਇੱਕ ਮਨ ਚਿੱਤ ਹੋ ਕੇ ਪ੍ਰਮਾਤਮਾ ਨੂੰ ਅਰਾਧਦੇ ਨੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਪਰਿਵਾਰ ਵਿੱਚੋਂ ਇੱਕ ਬੰਦਾ ਵੀ ਪਰਮਾਤਮਾ ਨੂੰ ਧਿਆਉਂਦਾ ਹੋਵੇ ਨਾ, ਧਿਆਉਣ ਲੱਗ ਪਏ, ਪਰਿਵਾਰ 'ਚੋਂ ਇੱਕ ਬੰਦਾ ਵੀ, ਘਰ ਦਾ ਇੱਕ ਮੈਂਬਰ ਵੀ ਰੱਬ ਨਾਲ ਜੁੜ ਜਾਵੇ ਨਾ, ਉਹ ਸਾਰਿਆਂ ਨੂੰ ਜੋੜ ਲੈਂਦਾ ਹੈ। ਉਹਦੀ ਬੰਦਗੀ ਇੰਨੀ ਕੁ ਹੁੰਦੀ ਹੈ, ਸਿਮਰਨ ਇੰਨਾ ਕੁ ਕਰਦਾ ਹੈ, ਉਹ ਸਾਰਾ ਪਰਿਵਾਰ ਹੀ ਫਿਰ ਜੁੜਿਆ ਰਹਿੰਦਾ। ਆਖੋ ਸਤਨਾਮ। ਉਹ ਸਿਮਰਨ ਕਰ ਕਰਕੇ, ਕਰ ਕਰਕੇ ਉਹ ਇੰਨੀਆਂ ਕੁ ਖਜ਼ਾਨੇ ਭਰ ਲੈਂਦਾ ਹੈ, ਪਰਿਵਾਰ ਨੂੰ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਉਹ ਕਿੰਨੀਆਂ ਪੀੜ੍ਹੀਆਂ ਪੀੜ੍ਹੀਆਂ, ਹੁਣ ਇੱਕ ਘਰ ਦਾ ਇੱਕ ਮੈਂਬਰ ਹੈ, ਉਹਨੇ ਕਿੰਨੀ ਕਮਾਈ ਕੀਤੀ, ਕਿੰਨਾ ਧਨ ਦੌਲਤ, ਕਿੰਨਾ ਪੈਸਾ ਜੋੜਿਆ, ਤੇ ਫਿਰ ਉਹਦਾ ਜੋੜਿਆ ਧਨ ਕਿੰਨੇ ਪਰਿਵਾਰ ਦੇ ਮੈਂਬਰ ਉਹਨੂੰ ਵਰਤਦੇ ਨੇ, ਕਈ ਪੀੜ੍ਹੀਆਂ ਤੱਕ ਖਾਈ ਜਾਂਦੇ, ਮੁੱਕਦੇ ਨਹੀਂ। ਇਸੇ ਤਰ੍ਹਾਂ ਬੰਦਗੀ ਹੈ। ਕਰਨ ਬੰਦਗੀ ਵਿਰਲੇ ਥੋੜੇ, ਪਰ ਥੋੜੇ ਹੁੰਦੇ ਨੇ ਬੰਦਗੀ ਕਰਨ ਵਾਲੇ, ਗੱਲਾਂ ਕਰਨ ਵਾਲੇ ਬਹੁਤੇ ਹੁੰਦੇ ਨੇ। ਜੋ ਕਹਿੰਦੇ, ਜੋ ਮਨ ਇੱਕ ਚਿੱਤ ਅਰਾਧਦੇ, ਜਿਹੜੇ ਇੱਕ ਮਨ ਚਿੱਤ ਹੋ ਕੇ ਅਰਾਧਦੇ ਨੇ, ਪਰ ਅਰਾਧਨ ਵਾਲੇ ਬੜੇ ਘੱਟ ਨੇ। ਜਿਹੜੇ ਬੰਦਗੀ ਕਰਨ ਵਾਲੇ ਨੇ, ਉਹ ਆਪਣੇ ਆਪ ਨੂੰ ਲੁਕੋ ਕੇ ਰੱਖਦੇ ਨੇ, ਛੁਪਾ ਕੇ ਦੱਸਦੇ ਨਹੀਂ ਵੀ। ਉਹ ਕਹਿੰਦੇ, ਕੋਈ ਨਹੀਂ ਕਹਿੰਦੇ ਵੀ ਅਸੀਂ ਇੰਨੇ ਘੰਟੇ ਸਿਮਰਨ ਕਰਦੇ, ਇੰਨੇ ਘੰਟੇ ਬਾਣੀ ਪੜ੍ਹਦੇ, ਉਹ ਦੱਸਦੇ ਹੀ ਨਹੀਂਗੇ। ਅਸੀਂ ਕਿੰਨੇ ਵਜੇ ਉੱਠਦੇ ਹਾਂ, ਉਹ ਦੱਸਦੇ ਹੀ ਨਹੀਂਗੇ। ਆਖੋ ਸਤਨਾਮ। ਹੁਣ ਜਿਹੜਾ 12 ਵਜੇ ਉੱਠ ਕੇ ਰੱਬ ਨੂੰ ਚੇਤੇ ਕਰਦਾ, ਉਹ ਦੱਸੇਗਾ ਨਹੀਂ ਹੈ। ਉਹ ਕਦੇ ਨਹੀਂ ਕਹੇਗਾ ਵੀ ਮੈਂ ਇੰਨੇ ਵਜੇ ਉੱਠਦਾ। ਪਰ ਦੱਸਣਗੇ ਉਹ ਜਿਹੜੇ ਕੱਲੋਂ ਬਾਹਰ ਮਿੱਠੀਆਂ ਗੱਲਾਂ ਕਰਨ ਵਾਲੇ ਹੋਣਗੇ, ਅੰਦਰੋਂ ਬੇਈਮਾਨ ਹੋਣਗੇ, ਉਹ ਦੱਸਣਗੇ, ਦੂਜੇ ਨਹੀਂ। ਆਖੋ ਸਤਨਾਮ। ਇਸੇ ਤਰ੍ਹਾਂ ਜਿਵੇਂ ਹੁਣ ਬੰਦਗੀ ਕਰਨ ਵਾਲੇ ਨੇ, ਆਪਾਂ ਗੱਲ ਕਰਦੇ ਸੀ ਨਾ ਵੀ ਬੰਦਗੀ ਕਰਨ ਵਾਲੇ ਆਪਣੇ ਆਪ ਨੂੰ ਲੁਕੋ ਕੇ ਰੱਖਦੇ ਨੇ। ਤੇ ਫਿਰ ਇਸੇ ਤਰ੍ਹਾਂ ਜਿਵੇਂ ਹੁਣ ਇੱਕ ਬੀਜ ਹੈ, ਇੱਕ ਬੀਜ ਬੀਜਿਆ ਜਾਂਦਾ, ਉਹਨੂੰ ਕਿੰਨੇ ਫਲ ਲੱਗਦੇ ਨੇ? ਕਿਲੋ ਬੀਜ ਆਪਾਂ ਖੇਤਾਂ 'ਚ ਪਾ ਦਿੰਦੇ ਆ ਤੇ ਕੁਆਂਟਲਾਂ ਦੇ ਕੁਆਂਟਲ ਉਹ ਨਿਕਲਦਾ, ਕਿਸਾਨਾਂ ਨੂੰ ਸਾਰਿਆਂ ਨੂੰ ਪਤਾ। ਇੱਕ ਬੀਜ ਬੀਜਦੇ ਆ, ਇੱਕ ਦਾਣਾ ਬੀਜਾਂ ਨੂੰ, ਇੱਕ ਨੂੰ 18 ਦਾਣੇ ਲੱਗਦੇ ਨੇ। ਆਖੋ ਸਤਨਾਮ। ਬੰਦਗੀ ਕਰਨ ਵਾਲਿਆਂ ਦੀ ਗੱਲ ਹੈ। ਇੱਕ ਜਗ੍ਹਾ ਨਾ ਸਾਧ ਸੰਗਤ ਜੀ, ਉਹ ਮਹਾਂਪੁਰਖ ਆਏ, ਇੱਕ ਸਥਾਨ ਬਣਿਆ, ਛੋਟਾ ਜਿਹਾ ਗੁਰਦੁਆਰਾ ਬਣਿਆ, ਉਹਨੂੰ ਸ਼ਹੀਦਾਂ ਸਿੰਘਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਉੱਥੇ ਗੁਰੂ ਘਰ ਜਿਹੜਾ ਗ੍ਰੰਥੀ ਰਹਿੰਦਾ ਹੈ, ਸੇਵਾ ਕਰਦਾ ਹੈ, ਤੇ ਥੋੜ੍ਹੀਆਂ ਕੁ ਬਸ ਪੰਜ ਸੱਤ ਸੰਗਤਾਂ ਆਉਂਦੀਆਂ ਨੇ, ਉਹ ਵੀ ਕਿਤੇ ਸੰਗਰਾਂਦ ਤੇ ਆ ਜਾਣ, ਡੇਲੀ ਤਾਂ ਇੱਕ ਦੋ ਜਣੇ ਮੱਥਾ ਟੇਕਣ ਵਾਲੇ ਆਉਂਦੇ ਨੇ। ਤੇ ਇੱਕ ਵਾਰ ਨਾ ਉੱਥੇ ਮਹਾਂਪੁਰਖ ਸੰਤ ਆ ਗਏ। ਤੇ ਜਦੋਂ ਸੰਤ ਮਹਾਂਪੁਰਖ ਆਏ ਤੇ ਜਿਹੜੇ ਗੁਰਦੁਆਰੇ ਵਿੱਚ ਗਿਆਨੀ ਸੀ ਜਾਂ ਇੱਕ ਦੋ ਜਣੇ ਸੇਵਾਦਾਰ ਸੀ, ਦੋ ਤਿੰਨ ਜਣੇ ਸੀ, ਤੇ ਜਾ ਕੇ ਮਹਾਂਪੁਰਖ ਬੈਠ ਗਏ, ਉਹਨਾਂ ਨਾਲ ਉਹਨਾਂ ਦੇ ਸੇਵਾਦਾਰ ਨੇ।
ਉਹਨਾਂ ਨੇ ਮੰਜਾ ਡਾਹਿਆ ਦਰਖਤ ਦੇ ਥੱਲੇ ਤੇ ਬੜੇ ਪਿਆਰ ਨਾਲ ਬਿਠਾ ਕੇ ਉਹਨਾਂ ਨੇ ਜਲ ਪਾਣੀ ਸੇਵਾ ਕੀਤੀ ਤੇ ਕਹਿਣ ਲੱਗੇ ਜੀ, ਸੇਵਾਦਾਰਾਂ ਨੂੰ ਪੁੱਛਿਆ, ਬਾਬਾ ਜੀ ਚਾਹ ਛਕਣਗੇ? ਮਹਾਂਪੁਰਖ ਆਏ ਨੇ, ਬੜਾ ਚਾਅ ਹੈ। ਉਹ ਜਿਹੜੇ ਸੇਵਾਦਾਰ ਸਨ, ਉਹ ਕਹਿੰਦੇ ਵੀ ਜੇ ਤਾਂ ਤੁਸੀਂ ਸ਼ਰਧਾ ਭਾਵਨਾ ਨਾਲ ਕੁਝ ਛਕਾਓਗੇ ਤੇ ਮਹਾਂਪੁਰਖ ਛਕ ਲੈਣਗੇ। ਆਖੋ ਸਤਨਾਮ। ਜਿਹੜੇ ਤਾਂ ਕੋਈ ਸ਼ਰਧਾ ਭਾਵਨਾ ਨਾਲ ਛਕਾਉਂਦੇ ਨੇ, ਉਹ ਛਕ ਲੈਂਦੇ ਨੇ। ਗੱਲ ਤਾਂ ਸ਼ਰਧਾ ਭਾਵਨਾ ਦੀ ਹੈ। ਉਹਨਾਂ ਨੇ ਕੀ ਕੀਤਾ ਤੇ ਛੋਟਾ ਜਿਹਾ ਗੁਰਦੁਆਰਾ ਸੀ, ਧਿਆਨ ਦੇਣਾ, ਬੜੀ ਕੀਮਤੀ ਗੱਲ ਹੈ। ਹੁਣ ਦੇਖੋ, ਮਹਾਂਪੁਰਖ ਕਹਿੰਦੇ ਕੋਈ ਗੱਲ ਨਹੀਂ, ਛਕ ਲਵਾਂਗੇ। ਉਹਨਾਂ ਨੇ ਇੱਟਾਂ ਚਾਰ ਇਕੱਠੀਆਂ ਕੀਤੀਆਂ, ਚਾਰ ਇੱਟਾਂ ਦਾ ਚੁੱਲ੍ਹਾ ਬਣਾਇਆ ਤੇ ਇੱਕ ਨੂੰ ਭੇਜਿਆ, ਜਾ ਪਿੰਡੋਂ ਭੱਜ ਕੇ ਦੁੱਧ ਫੜ ਲਿਆ ਪਾਈਆ ਕੁ, ਤੇ ਪਾਈਆ ਕੁ ਦੁੱਧ ਫੜ ਕੇ ਲਿਆਇਆ ਤੇ 8-10 ਕੱਪ ਚਾਹ ਬਣਾ ਲਈ। ਚਾਹ ਬਣਾ ਕੇ 8-10 ਕੱਪ ਤੇ ਮਹਾਂਪੁਰਖਾਂ ਨੂੰ ਕਹਿੰਦੇ ਵੀ ਮਹਾਂਪੁਰਖੋ ਲੈ ਛਕ ਲਓ। ਚਲੋ ਮਹਾਂਪੁਰਖ ਵੀ ਬੈਠੇ ਨੇ ਤੇ ਜਿਹੜੇ ਨਾਲ ਉਹਨਾਂ ਦੇ ਸੇਵਾਦਾਰ ਨੇ, ਗੁਰੂ ਘਰ ਦਾ ਗ੍ਰੰਥੀ ਹੈ ਤੇ ਬਾਕੀ ਦੋ ਕੁ ਜਾਣੇ ਦੀ ਸੰਗਤ ਹੈ, ਬਸ 8-10 ਜਾਣੇ ਆ ਸਾਰੇ। ਚਾਹ ਛਕਦੇ ਪਏ ਨੇ, ਮਹਾਂਪੁਰਖ ਬੈਠੇ ਨੇ। ਜਿਹੜੇ ਬੰਦਗੀ ਕਰਨ ਵਾਲਿਆਂ ਦੀ ਗੱਲ ਹੈ, ਕਰਨ ਬੰਦਗੀ ਵਿਰਲੇ ਥੋੜ੍ਹੇ, ਥੋੜ੍ਹੇ ਹੁੰਦੇ ਜਿਹੜੇ ਬੰਦਗੀ ਕਰਨ ਵਾਲੇ, ਔਰ ਬੰਦਗੀ ਕਰਨ ਵਾਲਿਆਂ ਦੀ ਕਮਾਈ ਬਹੁਤ ਹੁੰਦੀ ਹੈ। ਆਖੋ ਸਤਨਾਮ। ਜੋ ਮਨ ਇੱਕ ਚਿੱਤ ਆਰਾਧਦੇ, ਜਿਹੜੇ ਇੱਕ ਮਨ ਚਿੱਤ ਹੋ ਕੇ ਪਰਮਾਤਮਾ ਨੂੰ ਆਰਾਧਦੇ ਨੇ, ਉਹਨਾਂ ਦੀ ਗੱਲ ਹੈ। ਤੇ ਸਾਧ ਸੰਗਤ ਜੀ, ਚਾਹ ਛਕੀ ਜਾਂਦੇ ਨੇ ਤੇ ਗਰਮੀ ਦਾ ਦਿਨ ਹੈ ਤੇ ਦਰਖਤ ਤੇ ਨਾ ਘੁੱਗੀ ਬੈਠੀ, ਘੁੱਗੀ ਬੋਲਦੀ ਹੈ। ਉਹ ਆਪਣੀ ਆਵਾਜ਼ ਵਿੱਚ ਬੋਲਦੀ ਤੇ ਮਹਾਂਪੁਰਖ ਕਹਿੰਦੇ, ਉਹ ਜਿਹੜਾ ਗਿਆਨੀ ਸੀ ਨਾ, ਉਹਦਾ ਨਾਮ ਨਛੱਤਰ ਸਿੰਘ ਸੀ। ਕਹਿੰਦੇ, ਨਛੱਤਰ ਸਿਆਂ, ਆਹ ਘੁੱਗੀ ਕੀ ਬੋਲਦੀ ਹੈ? ਉਹ ਕਹਿੰਦੇ, ਬਾਬਾ ਜੀ, ਹੱਥ ਜੋੜ ਕੇ ਕਹਿੰਦੇ, ਬਾਬਾ ਜੀ, ਮੈਨੂੰ ਨਹੀਂ ਪਤਾ ਵੀ ਕੀ ਕਹਿੰਦੀ, ਆਪਦੀ ਭਾਸ਼ਾ ਵਿੱਚ ਬੋਲਦੀ ਹੈ। ਚਲੋ ਮਹਾਂਪੁਰਖ ਫਿਰ ਚੁੱਪ ਕਰ ਗਏ। ਥੋੜ੍ਹੇ ਸਮੇਂ ਮਗਰੋਂ ਫਿਰ ਪੁੱਛਿਆ, ਆ ਨਛੱਤਰ ਸਿਆਂ, ਵੀ ਆਹ ਘੁੱਗੀ ਕੀ ਕਹਿੰਦੀ ਹੈ? ਗਿਆਨੀ ਸੀ ਨਾ ਗੁਰਦੁਆਰੇ ਦਾ। ਕਹਿੰਦੇ, ਬਾਬਾ ਜੀ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ, ਤੁਹਾਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ ਕੀ ਕਹਿੰਦੀ ਘੁੱਗੀ ਬੋਲਦੀ, ਆਪਦੀ ਭਾਸ਼ਾ 'ਚ ਬੋਲਦੀ ਹੈ। ਤੇ ਮਹਾਂਪੁਰਖ ਕਹਿਣ ਲੱਗੇ, ਨਛੱਤਰ ਸਿਆਂ, ਇਹ ਘੁੱਗੀ ਹੈ ਨਾ ਜਿਹੜੀ, ਇਹ ਬੋਲਦੀ ਹੈ, ਜਿਹੜਾ ਇਹ ਭਵਾਨੀਆਂ ਪਿੰਡ ਹੈ ਨਾ, ਭਵਾਨੀ ਪਿੰਡ ਸੀ, ਭਵਾਨੀਆਂ ਪਿੰਡ ਸੀ, ਇਹ ਉੱਜੜ ਜਾਵੇਗਾ। ਆਖੋ ਸਤਨਾਮ। ਸਾਰੇ ਡਰ ਗਏ, ਚੁੱਪ ਕਰ ਗਏ। ਤੇ ਚਲੋ ਮਹਾਂਪੁਰਖ ਗੱਲਾਂ ਬਾਤਾਂ ਕਰਕੇ ਜਦੋਂ ਚਾਹ ਪਾਣੀ ਛਕ ਕੇ ਜਾਣ ਲੱਗੇ ਨਾ, ਤੇ ਜਾਂਦੇ ਜਾਂਦੇ ਮਹਾਂਪੁਰਖ ਕਹਿੰਦੇ, ਨਛੱਤਰ ਸਿਆਂ, ਇੱਥੇ ਆ ਗੁਰੂ ਘਰ ਜਿਹੜਾ ਛੋਟਾ ਜਿਹਾ ਬਣਿਆ ਨਾ, ਇੱਥੇ ਲੜੀ ਚਲਾਓ ਤੁਸੀਂ ਅਖੰਡ ਪਾਠ ਸਾਹਿਬਾਂ ਦੀ, ਗੁਰਬਾਣੀ ਦੇ ਪਾਠਾਂ ਦੀ ਲੜੀ ਚਲਾਓ। ਜਿੱਥੇ ਲੜੀ ਚੱਲਦੀ, ਮਹਾਂਪੁਰਖਾਂ ਦੇ ਇਹ ਸਥਾਨਾਂ ਤੇ ਲੜੀਆਂ ਚੱਲਦੀਆਂ ਨੇ। ਇਹ ਸੱਚ ਦੀ ਗੱਲ ਹੈ। ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ ਵੀ ਗਿਆਨੀ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਲੜੀ ਚਲਾਓ, ਤੇ ਉਹ ਕਹਿੰਦਾ ਜੀ ਸਤ ਬਚਨ, ਸਤ ਬਚਨ ਕਹਿਤਾ। ਫਿਰ ਮਹਾਂਪੁਰਖ ਕਹਿੰਦੇ ਵੀ ਇੱਥੇ ਲੜੀ ਚਲਾਓ ਪਾਠ ਦੀ, ਸਤ ਬਚਨ ਕਹਿਤਾ। ਤੇ ਜਦੋਂ ਮਹਾਂਪੁਰਖ ਤੁਰਨ ਲੱਗੇ ਤੇ ਜਿਹੜਾ ਉੱਥੇ ਗਿਆਨੀ ਨਛੱਤਰ ਸਿੰਘ ਸੀ ਨਾ, ਉਹ ਕਹਿੰਦਾ, ਉਹ ਉੱਠਿਆ, ਉੱਠ ਕੇ ਸੇਵਾਦਾਰ ਨੂੰ ਬੁਲਾ ਕੇ ਕਹਿੰਦਾ ਵੀ, ਸੇਵਾਦਾਰ ਨੂੰ ਕਹਿੰਦਾ ਵੀ ਬਾਬਾ ਜੀ ਕੋਲੇ ਬੇਨਤੀ ਕਰਨੀ ਹੈ ਵੀ ਸੰਗਤ ਬਹੁਤ ਘੱਟ ਆਉਂਦੀ ਹੈ, ਵੀ ਪੰਜ ਸੱਤ ਜਾਣੇ ਆਉਂਦੇ ਨੇ ਡੇਲੀ, ਤੇ ਸੰਗਰਾਂਦ ਤੇ ਆਉਂਦੇ ਨੇ ਵੱਧ ਤੋਂ ਵੱਧ 10 ਜਾਣੇ, ਤੇ ਗੋਲਕ ਕਿੰਨੀ ਨਿਕਲਦੀ ਹੈ? 20-25 ਰੁਪਏ ਗੋਲਕ ਨਿਕਲਦੀ ਹੈ ਮਹੀਨੇ ਦੀ, ਤੇ ਅਖੰਡ ਪਾਠ ਸਾਹਿਬਾਂ ਦੀ ਲੜੀ ਕਾਹਦੇ ਨਾਲ ਚਲਾਵਾਂਗੇ? ਉਹਨੇ ਗਿਆਨੀ ਨਛੱਤਰ ਸਿੰਘ ਨੇ ਸੇਵਾਦਾਰਾਂ ਕੋਲੇ ਬਚਨ ਕੀਤਾ, ਬਾਬਾ ਜੀ ਨੂੰ ਸੱਤ ਬਚਨ ਤਾਂ ਕਹਿਤਾ ਵੀ ਬਾਬਾ ਜੀ ਚਲਾਵਾਂਗੇ, ਪਰ ਚਲਾਈਏ ਕਾਹਦੇ ਨਾਲ? ਹੁਣ ਗੁਰੂ ਘਰ ਦੇ ਕੰਮਕਾਰ ਹੈ, ਕੋਈ ਵੀ ਹੈ, ਸਾਧ ਸੰਗਤ, ਪੈਸੇ ਨਾਲ ਚੱਲਦੇ ਨੇ ਨਾ। ਆਖੋ ਸਤਨਾਮ। ਜੇ ਪੈਸਾ ਆਵੇਗਾ ਤਾਂ ਸਾਰਾ ਕੁਝ ਚੱਲੇਗਾ। ਤੇ ਸੇਵਾਦਾਰ ਨੇ ਫਿਰ ਬੇਨਤੀ ਕੀਤੀ ਮਹਾਂਪੁਰਖਾਂ ਕੋਲੇ ਵੀ ਬਾਬਾ ਜੀ, ਗਿਆਨੀ ਨਛੱਤਰ ਸਿੰਘ ਕਹਿੰਦਾ ਵੀ ਤੁਸੀਂ ਤਾਂ ਬਚਨ ਕਰਦੇ ਵੀ ਲੜੀ ਚਲਾਓ ਅਖੰਡ ਪਾਠ ਸਾਹਿਬਾਂ ਦੀ, ਤੇ ਸੰਗਤਾਂ ਤਾਂ ਪੰਜ ਸੱਤ ਹੀ ਆਉਂਦੀਆਂ ਨੇ ਤੇ ਜਾਂ ਸੰਗਰਾਂਦ ਤੇ ਆਉਂਦੀਆਂ 10 ਕੁ ਜਾਣੇ, ਗੋਲਕ ਤਾਂ ਇਹਨਾਂ ਦੀ 20-25 ਰੁਪਏ ਨਿਕਲਦੀ ਹੈ। ਤੇ ਬਾਬਾ ਜੀ, ਜੇ ਇੱਕ ਬੇਨਤੀ ਕਰੀਏ ਵੀ, ਨਛੱਤਰ ਸਿੰਘ ਕਹਿੰਦਾ, ਬਾਬਾ ਜੀ, ਜੇ ਤੁਸੀਂ ਪਹਿਲਾਂ ਇੱਕ ਅਖੰਡ ਪਾਠ ਤੁਹਾਡੇ ਨਾਂ ਤੇ ਕਰ ਦਈਏ? ਤੇ ਮਹਾਂਪੁਰਖ ਬੜੇ ਖੁਸ਼ ਹੋਏ। ਆਖੋ ਸਤਨਾਮ। ਮਹਾਂਪੁਰਖ ਕਹਿੰਦੇ, ਚਲੋ ਜੀ, ਇੱਕ ਸਾਡੇ ਨਾਂ ਤੇ ਤੁਸੀਂ ਪਹਿਲਾਂ ਇੱਥੋਂ ਹੀ ਆਰੰਭ ਕਰ ਦਿਓ, ਅਖੰਡ ਪਾਠ ਜਿਹੜਾ ਸਾਡੇ ਨਾਂ ਤੇ ਚਲਾਓ। ਚਲੋ ਸਾਧ ਸੰਗਤ ਜੀਓ, ਤੇ ਮਹਾਂਪੁਰਖਾਂ ਨੇ ਕੀ ਕੀਤਾ? ਸੇਵਾਦਾਰਾਂ ਨੂੰ ਕਿਹਾ ਵੀ 150 ਰੁਪਈਆ ਕੱਢ ਕੇ ਇਹਨੂੰ ਗਿਆਨੀ ਨੂੰ ਦਿਓ, 150 ਰੁਪਈਆ, ਵੀ 150 ਰੁਪਈਏ ਨਾਲ ਚਲੋ ਆਰੰਭ ਕਰੋ, ਅਖੰਡ ਪਾਠ ਸਾਹਿਬ ਦੀ ਲੜੀ ਚਲਾਓ, ਬਾਕੀ ਆਪੇ ਸਤਿਗੁਰੂ ਕਿਰਪਾ ਕਰਨਗੇ। ਜੋ ਮਨ ਇੱਕ ਚਿੱਤ ਅਰਾਧਦੇ, ਤਿਨ ਕੀ ਬਰਕਤ ਖਾਏ ਸੰਖ ਕਰੋੜੇ। ਬਰਕਤ ਬੰਦਗੀ ਵਾਲਿਆਂ ਦੀ ਗੱਲ ਹੈ, ਜਿਹੜੇ ਬੰਦਗੀ ਕਰਨ ਵਾਲੇ ਨੇ, ਜਿੱਥੇ ਬੰਦਗੀ ਕਰਨ ਵਾਲੇ ਜਾ ਕੇ ਬਹਿ ਜਾਂਦੇ ਨੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ। ਆਖੋ ਸਤਨਾਮ, ਆਖੋ ਸਤਨਾਮ। ਜਿੱਥੇ ਬੰਦਗੀ ਕਰਨ ਵਾਲੇ ਆ ਜਾਂਦੇ ਨੇ, ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਸੰਤ ਸਾਧ ਉਤਰੇ। ਉਹ ਧਰਤੀ ਨਸੀਬਾਂ
ਵਾਲੀ, ਜਿੱਥੇ ਸੰਤ ਸਾਧ ਉਤਰੇ।
ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਸੰਤ ਸਾਧ ਉਤਰੇ। ਉਹ ਧਰਤੀ
ਨਸੀਬਾਂ ਵਾਲੀ,
ਜਿੱਥੇ ਸੰਤ ਸਾਧ ਉਤਰੇ। ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ, ਜਿੱਥੇ ਬੰਦਗੀ ਕਰਨ ਵਾਲੇ ਚਰਨ ਪਾ ਦਿੰਦੇ ਨੇ। ਆਖੋ ਸਤਨਾਮ। ਜਿੱਥੇ ਬੰਦਗੀ ਕਰਨ ਵਾਲੇ ਆ ਜਾਂਦੇ ਆ। ਗੱਲ ਤਾਂ ਆਪੇ ਕਰਦੇ ਸੀ ਨਾ, ਜਿਹੜੇ ਬੰਦਗੀ ਕਰਨ ਵਾਲੇ ਉਹ ਆਪਣੇ ਆਪ ਨੂੰ ਲੁਕਾ ਕੇ ਰੱਖਦੇ ਨੇ, ਉਹ ਦੱਸਦੇ ਨਹੀਂ ਕਿਸੇ ਨੂੰ। ਇੱਕ ਬੀਜ ਬੀਜਦੇ ਆ ਤੇ ਉਹਨੂੰ ਕਿੰਨੇ ਕਿੰਨੇ ਬੂਟੇ ਲੱਗ ਜਾਂਦੇ। ਇੱਕ ਦਾਣਾ ਬੀਜਿਆ, ਉਹਨੂੰ 18 ਦਾਣੇ ਲੱਗੇ। ਗਿੜਕ ਇੱਕ ਬੀਜੀ ਅੰਬ ਦੀ, ਜਦੋਂ ਅੰਬ ਦਾ ਬੂਟਾ ਬਣ ਜਾਂਦਾ, ਉਹਨੂੰ ਕਿੰਨੇ ਅੰਬ ਲੱਗ ਜਾਂਦੇ। ਹੁਣ ਮਹਾਂਪੁਰਖ ਕਹਿੰਦੇ, ਲੈ ਵੀ 150 ਰੁਪਇਆ ਅਸੀਂ ਤੈਨੂੰ ਦਿੰਦੇ ਆ, ਤੂੰ ਇੱਥੇ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਕਰ। ਕਹਿੰਦੇ ਜੀ ਸਤ ਬਚਨ। ਚਲੋ ਸੰਗਰਾਂਦ ਦਾ ਦਿਨ ਆਇਆ, ਉੱਥੇ ਅਨਾਉਂਸਮੈਂਟ ਕੀਤੀ ਕਿ ਸੰਗਰਾਂਦ ਵਾਲੇ ਦਿਨ ਹੀ ਅਖੰਡ ਪਾਠ ਆਰੰਭ ਕਰ ਲਿਆ, ਵੀ ਉਦੋਂ ਹੀ ਆਰੰਭ ਕਰ ਲਾਂਗੇ, ਲੜੀ ਚਲਾਉਣੀ ਹੈ, ਮਹਾਂਪੁਰਖ ਕਹਿ ਕੇ ਗਏ ਨੇ। ਚਲੋ, ਅਨਾਉਂਸਮੈਂਟ ਕੀਤੀ ਗਈ, ਪਹਿਲਾ ਅਖੰਡ ਪਾਠ ਆਰੰਭ ਕਰ ਲਿਆ ਮਹਾਂਪੁਰਖਾਂ ਵੱਲੋਂ। ਤੇ ਜਦੋਂ ਬੜੀਆਂ ਸੰਗਤਾਂ ਆਈਆਂ, ਸੱਦਾ ਪੱਤਰ ਦਿੱਤਾ, ਅਨਾਉਂਸਮੈਂਟ ਕੀਤੀ, ਤੇ ਜਦੋਂ ਅਖੰਡ ਪਾਠ ਆਰੰਭ ਹੋਇਆ ਤੇ ਪਿੰਡ ਦਾ ਇੱਕ ਸਰਦਾਰ ਸੀ, ਉਹ ਕਹਿੰਦਾ ਜੀ ਸਾਡੇ ਵੱਲੋਂ ਵੀ ਇੱਕ ਅਖੰਡ ਪਾਠ ਹੋਰ ਲਿਖ ਲਓ। ਚਲੋ ਦੋ ਲਿਖੇ ਗਏ, ਫਿਰ ਇੱਕ ਹੋਰ ਆਇਆ, ਤਿੰਨ ਲਿਖੇ ਗਏ। ਇਸ ਤਰ੍ਹਾਂ ਲਿਖਾਉਂਦੇ ਲਿਖਾਉਂਦੇ ਸੰਗਤਾਂ ਨੇ ਘੱਟੋ ਘੱਟ 18-20 ਅਖੰਡ ਪਾਠ ਲਿਖੇ ਗਏ। ਅਖੰਡ ਪਾਠ ਦਾ ਭੋਗ ਪਾ ਲਿਆ, ਫਿਰ ਆਰੰਭ ਕਰ ਲਿਆ, ਭੋਗ ਪਾ ਲਿਆ, ਆਰੰਭ ਕਰ ਲਿਆ, ਭੋਗ ਪਾ ਲਿਆ। ਤੇ ਸਾਧ ਸੰਗਤ ਜੀ, ਸਮਾਂ ਲੰਘਦਾ ਗਿਆ। ਜਦੋਂ ਸਮਾਂ ਲੰਘਦਾ ਗਿਆ ਨਾ, ਤੇ ਜਿਹੜਾ ਗਿਆਨੀ ਸੀ ਨਛੱਤਰ ਸਿੰਘ, ਉਹ ਬੜਾ ਖੁਸ਼, ਉਹਨੇ ਸਾਈਕਲ ਚੱਕਿਆ ਤੇ ਮਹਾਂਪੁਰਖਾਂ ਕੋਲ ਗਿਆ, ਬਾਬਾ ਜੀ, ਤੁਹਾਡੀ ਕਿਰਪਾ ਨਾਲ ਹੁਣ ਬੜੀ ਸੰਗਤ ਆਉਂਦੀ ਹੈ ਤੇ ਸਥਾਨ ਵੀ ਵੱਡਾ ਬਣ ਜਾਵੇਗਾ ਤੇ ਹੁਣ ਬੜਾ ਸੰਗਤ ਆਉਂਦੀ, ਤੇ ਚਲੋ ਮਹਾਰਾਜ ਤੁਸੀਂ ਵੀ ਆਇਓ। ਤੇ ਮਹਾਂਪੁਰਖ ਕਹਿਣ ਲੱਗੇ ਵੀ ਕਿੰਨੇ ਅਖੰਡ ਪਾਠ ਹੋ ਗਏ ਨੇ? ਕਹਿੰਦੇ ਜੀ 20 ਅਖੰਡ ਪਾਠ ਲਿਖੇ ਗਏ ਨੇ। ਕਹਿੰਦੇ ਚਲੋ 21ਵਾਂ ਸਾਡਾ ਅਖੰਡ ਪਾਠ ਲਿਖ ਦਿਓ। ਹੁਣ ਜਿਹੜਾ 21ਵਾਂ ਅਖੰਡ ਪਾਠ ਹੈ ਨਾ, ਉਹ ਸਾਡੇ ਨਾਂ ਤੇ ਲਿਖ ਦਿਓ। 21ਵਾਂ ਜਦੋਂ ਅਖੰਡ ਪਾਠ ਆਰੰਭ ਕਰੋਗੇ, ਉਦੋਂ ਅਸੀਂ ਆਵਾਂਗੇ। ਆਖੋ ਸਤਨਾਮ। 21ਵਾਂ ਅਖੰਡ ਪਾਠ ਮਹਾਂਪੁਰਖਾਂ ਦੇ ਨਾਂ ਤੇ ਲਿਖ ਦਿੱਤਾ। ਤੇ ਸਾਧ ਸੰਗਤ ਜੀ, ਜਦੋਂ 21ਵਾਂ ਅਖੰਡ ਪਾਠ ਆਰੰਭ ਹੋਇਆ ਤੇ ਮਹਾਂਪੁਰਖ ਆ ਗਏ। ਤੇ ਜਦੋਂ ਮਹਾਂਪੁਰਖ ਆਏ ਤੇ ਭੋਗ ਵਾਲੇ ਦਿਨ ਆਏ, ਭੋਗ ਪੈਣ ਤੇ ਪਹਿਲਾਂ ਹੀ ਆ ਗਏ ਤੇ ਕਹਿੰਦੇ ਵੀ ਗਿਆਨੀ ਜੀ, ਨਛੱਤਰ ਸਿੰਘ, ਲਿਆ ਰਜਿਸਟਰ, ਵੀ ਜਿਹੜੀ ਕਾਪੀ ਤੇ ਆਪਾਂ ਸੰਗਤਾਂ ਦੇ ਅਖੰਡ ਪਾਠ ਲਿਖਦੇ ਹਾਂ, ਉਹ ਲਿਆਓ ਚੱਕ ਕੇ। ਤੇ ਜਦੋਂ ਲਿਆਂਦੀ ਤੇ ਛੋਟੀ ਜਿਹੀ ਕਾਪੀ, ਵੀ ਮਹਾਂਪੁਰਖ 21 ਅਖੰਡ ਪਾਠ, 21ਵਾਂ ਤੁਹਾਡਾ, ਅੱਗੇ ਹੈ ਨਹੀਂ? ਕਹਿੰਦੇ ਮਹਾਂਪੁਰਖ ਕਹਿੰਦਾ ਜੀ ਅੱਗੇ ਨਹੀਂ ਲਿਖੇ। ਕਹਿੰਦੇ ਕੋਈ ਗੱਲ ਨਹੀਂ, ਆ ਜਾਣਗੇ, ਪਰ ਇੰਜ ਕਰ, ਆਹ ਨਿੱਕੀ ਕਾਪੀ ਲਿਆ। ਤੇ ਨਿੱਕੀ ਕਾਪੀ ਨੂੰ ਲਿਆ ਕੇ ਮਹਾਂਪੁਰਖਾਂ ਨੇ ਫੜ ਲਈ। ਕਹਿੰਦੇ ਹੁਣ ਨਛੱਤਰ ਸਿੰਘ ਇੰਜ ਕਰ ਵੀ ਮੋਟੀ, ਐਡੀ ਮੋਟੀ ਡਾਇਰੀ ਲੈ ਕੇ ਆ, ਵੀ ਐਡੀ ਮੋਟੀ, ਵੀ ਜਿੱਡੀ ਮੋਟੀ ਹੋਵੇ ਓਡੀ ਲਿਆਈਂ। ਤੇ ਭੱਜਿਆ ਗਿਆ। ਚਲੋ ਜੀ, ਉਹਨੇ ਐਡਾ ਵੱਡਾ ਰਜਿਸਟਰ ਲਿਆਂਦਾ ਤੇ ਲਿਆ ਕੇ ਮਹਾਂਪੁਰਖਾਂ ਨੇ ਲੀਕਾਂ ਮਾਰਤੀਆਂ, ਲੈ ਵੀ ਹੁਣ ਇਹ ਮੁੱਕਦਾ ਨਹੀਂ। ਇਹ ਅੱਜ ਵੀ ਸਾਧ ਸੰਗਤ ਜੀ, ਸਾਲੀ ਪਿੰਡ ਹੈ, ਮਹਾਂਪੁਰਖਾਂ ਦਾ ਸਥਾਨ ਬਣਿਆ। ਹੁਣ 2025 ਚੱਲਦਾ ਨਾ, 2025 ਤੇ 2047 ਤੱਕ ਉੱਥੇ ਅਖੰਡ ਪਾਠ ਅਜੇ ਵੀ ਬੁਕਿੰਗ ਚੱਲਦੀ ਆ। ਆਖੋ ਸਤਨਾਮ। ਦੇਖੋ, 2047 ਤੱਕ ਲਿਖੇ ਹੋਏ ਨੇ ਅਜੇ ਵੀ, ਉਹ ਮਹਾਂਪੁਰਖਾਂ ਦੇ ਬਚਨ ਨੇ। ਜੋ ਮਨ ਇੱਕ ਚਿੱਤ ਆਰਾਧਵੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਅਸੰਖਾਂ ਕਰੋੜਾਂ ਹੀ ਉਹ ਖਾਂਦੇ ਰਹਿੰਦੇ ਨੇ। ਹੁਣ ਦੇਖੋ, ਮਹਾਂਪੁਰਖ ਇੱਥੇ ਸੱਚਖੰਡ ਵਾਸੀ ਸੰਤ ਬਾਬਾ ਗੁਰਮੇਲ ਸਿੰਘ ਜੀ ਆਏ। ਚਲੋ, ਉਹਨਾਂ ਨੇ ਭਗਤੀ ਕੀਤੀ, ਸਥਾਨ ਬਣਾਇਆ। 1996 ਦੇ ਗਏ ਨਾ, ਸਰੀਰ ਕਰਕੇ ਚਲੇ ਗਏ। ਤੇ ਜੋੜ ਮੇਲੇ ਅੱਜ ਵੀ ਲੱਗਦੇ, ਸੰਗਤਾਂ ਅੱਜ ਵੀ ਆਉਂਦੀਆਂ ਨੇ। ਕਿੰਨੀਆਂ ਕਿੰਨੀਆਂ ਸੰਗਤਾਂ ਆਉਂਦੀਆਂ, ਕਿੰਨੇ ਸਥਾਨ ਬਣਾ ਤੇ ਅੱਜ ਸਥਾਨ ਅੱਜ ਵੀ ਚੱਲਦਾ ਪਿਆ। ਆਖੋ ਸਤਨਾਮ। ਜੇ ਮਹਾਂਪੁਰਖਾਂ ਨੇ ਪਾਠ ਕਰਵਾਏ ਤੇ ਅੱਜ ਵੀ ਲੜੀਆਂ ਚੱਲ ਰਹੀਆਂ, ਬੰਦ ਨਹੀਂ ਹੋ ਗਈਆਂ ਵੀ ਲੜੀਆਂ ਬੰਦ ਹੋ ਗਈਆਂ ਨੇ, ਇਹ ਬੰਦ ਨਹੀਂ ਹੁੰਦੀਆਂ। ਮਹਾਂਪੁਰਖ ਕਹਿੰਦੇ ਵੀ ਵੱਡਾ ਰਜਿਸਟਰ ਲਿਆ, ਵੀ ਇਹ ਮੁੱਕਦੇ ਨਹੀਂ, ਚੱਲਦੇ ਰਹਿਣਗੇ। ਹੁਣ ਸੰਗਤਾਂ ਆਉਂਦੀਆਂ, ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ, ਜਿੰਨੇ ਅਰਦਾਸਾਂ ਕਰਕੇ ਜਾਂਦੇ ਨੇ, ਹਰੇਕ ਦੀ ਅਰਦਾਸ ਪੂਰੀ ਹੁੰਦੀ। ਬਾਬਾ ਜੀ, ਕਿ ਸਤਿਗੁਰੂ ਮਹਾਂਪੁਰਸ਼ੋ, ਅਖੰਡ ਪਾਠ ਕਰਾਵਾਂਗੇ, ਸੁੱਖ ਕੇ ਜਾਂਦੇ ਨਾ ਆਪਾਂ, ਅਰਦਾਸਾਂ ਕਰਦੇ ਸੁੱਖਦੇ ਆ। ਫਿਰ ਹੁਣ ਜੋੜ ਮੇਲਾ ਆ ਰਿਹਾ ਤੇ ਕਿੰਨੇ 100 100 ਤੇ ਪਹਿਲਾਂ ਕਿੰਨੇ ਹੁੰਦੇ ਸੀ? 7-8 ਹੀ। ਤੇ ਜਦੋਂ ਦਾਸ ਆਇਆ ਸੀ ਉਦੋਂ 25 ਸੀ। 2011 ਚ ਜਦੋਂ ਆਇਆ ਤੇ ਉਦੋਂ 11 ਹੀ ਘਰ, ਵਾਹਿਗੁਰੂ 25 ਅਖੰਡ ਪਾਠ ਹੁੰਦੇ ਸੀ, 25, 30, 35, 40, 50, 60, ਹੁਣ 85, 90 ਤੇ ਪਹੁੰਚ ਜਾਂਦੇ ਨੇ। ਕਿੰਨੇ ਪਹੁੰਚ ਗਏ? 100 ਤੋਂ ਵੀ ਲੰਘ ਜਾਣੇ ਨੇ। ਆਖੋ ਸਤਨਾਮ। ਚਲੋ ਭੋਗ ਪੈ ਗਿਆ, 21ਵਾਂ ਅਖੰਡ ਪਾਠ ਮਹਾਂਪੁਰਖ ਚਲੇ ਗਏ, 22ਵਾਂ ਅਖੰਡ ਪਾਠ ਫਿਰ ਆਰੰਭ ਕਰ ਲਿਆ। ਹੁਣ ਉਹਨੂੰ ਮਨ ਵਿੱਚ ਇਹ ਸ਼ੰਕਾ ਜਾਗੀ ਕਿ ਮਹਾਂਪੁਰਖ ਕਹਿੰਦੇ ਸੀ ਵੀ ਇਹ ਭਵਾਨੀਆਂ ਪਿੰਡ ਉੱਜੜ ਜਾਵੇਗਾ, ਉਜੜਿਆ ਤਾਂ ਹੈ ਹੀ ਨਹੀਂ। ਵੀ ਇੱਥੇ ਤਾਂ ਅਖੰਡ ਪਾਠਾਂ ਦੀ ਲੜੀ ਚੱਲਣ ਲੱਗ ਪਈ, ਬੜੀਆਂ ਸੰਗਤਾਂ ਆਉਣ ਲੱਗ ਪਈਆਂ। ਵੀ ਮਹਾਂਪੁਰਖ ਕਹਿੰਦੇ ਸੀ ਵੀ ਨਛੱਤਰ ਸਿੰਘ, ਘੁੱਗੀ ਕੀ ਕਹਿੰਦੀ ਹੈ? ਕਹਿੰਦਾ ਮਹਾਰਾਜ ਮੈਨੂੰ ਨਹੀਂ ਪਤਾ ਕੀ ਕਹਿੰਦੀ ਹੈ। ਕਹਿੰਦੇ ਇਹ ਕਹਿੰਦੀ ਹੈ ਇਹ ਭਵਾਨੀਆਂ ਪਿੰਡ ਉੱਜੜ ਜਾਵੇਗਾ। ਆਖੋ ਸਤਨਾਮ। ਕਹਿੰਦਾ ਉਜੜਿਆ ਤਾਂ ਨਹੀਂ। ਕੀ ਹੋਇਆ? ਬਸ ਅਖੰਡ ਪਾਠ ਆਰੰਭ ਹੀ ਹੋਇਆ ਸੀ ਸਾਧ ਸੰਗਤ ਜੋ ਪੰਜ ਗ੍ਰੰਥੀ ਸੀ, ਪੰਜਾਂ ਚੋਂ ਦੋ ਚਲੇ ਗਏ, ਤਿੰਨ ਰਹਿ ਗਏ। ਤੇ ਥੋੜੇ ਸਮੇਂ ਮਗਰੋਂ ਭਵਾਨੀ ਨੂੰ ਪਿੰਡ ਨੂੰ ਘੇਰਾ ਪਾ ਲਿਆ ਫੌਜਾਂ ਨੇ ਆ ਕੇ। ਫੌਜ ਨੇ ਘੇਰਾ ਪਾ ਲਿਆ ਤੇ ਚਾਰ ਚੁਫੇਰੇ ਘੇਰਾ ਜਦੋਂ ਪੈ ਗਿਆ ਤੇ ਸਪੀਕਰ 'ਚ ਬੋਲ ਦਿੱਤਾ ਵੀ ਕੋਈ ਪਿੰਡੋਂ ਬਾਹਰ ਨਾ ਜਾਵੇ ਤੇ ਬਾਹਰਲਾ ਅੰਦਰ ਨਾ ਆਵੇ, ਜੇ ਕੋਈ ਅੰਦਰੋਂ ਬਾਹਰ ਗਿਆ ਤੇ ਬਾਹਰੋਂ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਆਖੋ ਸਤਨਾਮ। ਭਵਾਨੀ ਪਿੰਡ ਨੂੰ ਘੇਰਾ ਪਾ ਲਿਆ ਫੌਜਾਂ ਨੇ ਆ ਕੇ, ਤਲਾਸ਼ੀ ਲਈ ਗਈ। ਤਲਾਸ਼ੀ ਲੈਣ ਤੇ ਕਹਿੰਦੇ ਨਾ ਇੱਕ ਥ੍ਰੀ ਵੀਲਰ ਭਰਿਆ ਉਹ ਹਥਿਆਰਾਂ ਦਾ ਨਿਕਲਿਆ ਉਸ ਪਿੰਡ ਵਿੱਚੋਂ। ਇੱਕ ਜਗ੍ਹਾ ਬਣੀ ਸੀ, ਉੱਥੇ ਥ੍ਰੀ ਵੀਲਰ ਲੁਕੋ ਕੇ ਰੱਖਿਆ ਸੀ। ਕਹਿੰਦੇ ਕਿਹਨਾਂ ਨੇ? ਸਿੰਘਾਂ ਨੇ, ਜਿਹੜੇ ਅੱਗੇ ਅੱਤਵਾਦੀ ਦੀ ਗੱਲ ਕਰਦੇ ਹਨਾ। ਉਸ ਸਮੇਂ ਉਹ ਜਦੋਂ ਤਲਾਸ਼ੀ ਲਈ ਗਈ ਤੇ ਥ੍ਰੀ ਵੀਲਰ ਭਰਿਆ ਹਥਿਆਰਾਂ ਦਾ ਨਿਕਲਿਆ, ਬੰਬ ਬਰੂਦ ਬਹੁਤ ਕੁਛ ਸੀ। ਚਲੋ ਲੈ ਕੇ ਉਹ ਚਲੇ ਗਏ। ਤੇ ਫਿਰ ਮਹਾਂਪੁਰਖਾਂ ਕੋਲੇ ਗਿਆ। ਮਹਾਂਪੁਰਖ ਹੱਸ ਕੇ ਕਹਿੰਦੇ, ਕਿਉਂ ਤੂੰ ਸ਼ੰਕਾ ਕਰਦਾ ਸੀ ਵੀ ਇਹ ਭਵਾਨੀਆਂ ਪਿੰਡ ਉੱਜੜ ਜਾਵੇਗਾ? ਮਹਾਂਪੁਰਖ ਕਹਿੰਦੇ, ਉੱਜੜ ਜਾਣਾ ਸੀ ਇਹ, ਇਹ ਬਚਿਆ ਕਿਵੇਂ? ਇਹ ਜਿਹੜਾ ਟਰੱਕ ਨਿਕਲਿਆ ਨਾ ਥ੍ਰੀ ਵੀਲਰ ਹਥਿਆਰਾਂ ਦਾ, ਬੰਬ ਬਰੂਦਾਂ ਦਾ, ਇਹ ਕੀ ਹੋਇਆ? ਸਿੰਘ ਛੱਡ ਕੇ ਚਲੇ ਗਏ ਸੀ। ਜੇ ਸਿੰਘ ਰਹਿੰਦੇ, ਫੌਜਾਂ ਨੇ ਘੇਰਾ ਪਾ ਲਿਆ ਸੀ ਤੇ ਆਹਮੋ ਸਾਹਮਣੇ ਲੜਾਈ ਹੋਣੀ ਸੀ ਤੇ ਇਹ ਪਿੰਡ ਦਾ ਕੱਖ ਵੀ ਨਹੀਂ ਰਹਿਣਾ ਸੀ। ਆਖੋ ਸਤਨਾਮ। ਪਰ ਕੇਵਲ ਤੇ ਕੇਵਲ ਬਾਣੀ ਦਾ ਪ੍ਰਵਾਹ ਚੱਲਣ ਲੱਗ ਪਿਆ, ਬਾਣੀ ਚੱਲਦੀ ਰਹੀ, ਇੰਨੀ ਕੁ ਬਾਣੀ ਚੱਲੀ, ਇਹ ਬਾਣੀ ਦੀ ਬਰਕਤ ਹੀ ਐਸੀ ਪਿੰਡ ਤੇ ਹੋ ਗਈ। ਆਖੋ ਸਤਨਾਮ। ਜੋ ਮਨ ਇੱਕ ਚਿੱਤ ਆਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਭਗਤੀ ਕਰਨ ਵਾਲੇ, ਸਿਮਰਨ ਕਰਨ ਵਾਲੇ ਬੜੇ ਥੋੜੇ ਹੁੰਦੇ ਨੇ, ਕਰਨ ਬੰਦਗੀ ਵਿਰਲੇ ਥੋੜੇ। ਥੋੜੇ ਹੁੰਦੇ ਬੰਦਗੀ ਕਰਨ ਵਾਲੇ। ਸਾਧ ਸੰਗਤ ਜੀਓ, ਜਿੱਥੇ ਬੰਦਗੀ ਹੈ, ਜਿੱਥੇ ਸਿਮਰਨ ਹੈ, ਜਿੱਥੇ ਬਾਣੀ ਹੈ, ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ। ਆਖੋ ਸਤਨਾਮ। ਉਹ ਜਗ੍ਹਾ ਭਗਤੀ ਤੇ ਸ਼ਕਤੀ ਵਾਲੀ ਹੁੰਦੀ ਹੈ। ਇਹ ਮਹਾਂਪੁਰਖਾਂ ਦਾ ਸਥਾਨ ਹੈ, ਇਹ ਜਿੱਥੇ ਆਪਾਂ ਆ ਕੇ ਬਹਿੰਦੇ ਹਾਂ। ਮਹਾਂਪੁਰਖਾਂ ਦਾ, ਇਹਨਾਂ ਦੀ ਕਮਾਈਆਂ ਕੀਤੀਆਂ ਨੇ, ਕਿੰਨੇ ਸਥਾਨ ਬਣੇ ਨੇ, ਕਿੰਨੀਆਂ ਸੰਗਤਾਂ ਦੂਰ ਦੁਰਾਡੇ ਆਉਂਦੀਆਂ, ਜੰਮੂ ਤੋਂ ਆਉਂਦੀਆਂ ਸੰਗਤਾਂ, ਉਹਨਾਂ ਦੇ ਪਿੰਡ ਵੀ ਗੁਰਦੁਆਰੇ ਹੈਗੇ ਨੇ। ਉਹ ਜਿੱਥੋਂ ਲੰਘ ਕੇ ਆਉਂਦੇ, ਰਸਤੇ 'ਚ ਦਰਬਾਰ ਸਾਹਿਬ ਵੀ ਆਉਂਦਾ, ਉਹ ਇੱਥੇ ਕਿਉਂ ਆਉਂਦੇ ਨੇ?
ਉਹਨਾਂ ਦੀ ਸ਼ਰਧਾ ਭਾਵਨਾ, ਗੱਲ ਤਾਂ ਸ਼ਰਧਾ ਭਾਵਨਾ ਦੀ ਹੈ ਨਾ। ਮਹਾਂਪੁਰਖ ਕਹਿੰਦੇ ਭਾਈ ਜੇ ਤੁਸੀਂ ਕੁਝ ਛਕਾਉਣਾ ਤੇ ਜੇ ਤਾਂ ਸ਼ਰਧਾ ਭਾਵਨਾ ਨਾਲ ਛਕਾਓਗੇ ਅਸੀਂ ਛਕ ਲਵਾਂਗੇ। ਗੱਲ ਤਾਂ ਸ਼ਰਧਾ ਭਾਵਨਾ ਦੀ, ਵਿਸ਼ਵਾਸ ਦੀ ਹੈ, ਭਰੋਸੇ ਦੀ ਹੈ। ਜਿੱਥੇ ਵਿਸ਼ਵਾਸ ਹੈ, ਵਿਸ਼ਵਾਸ ਭਰੋਸਾ ਕਰਕੇ ਬੰਦਗੀ ਕਰ ਲਵਾਂਗੇ, ਸੇਵਾ ਕਰ ਲਵਾਂਗੇ ਤੇ ਗੁਰੂ ਨੇ ਬੜੀ ਕਿਰਪਾ ਕਰ ਦੇਣੀ ਹੈ। ਇਸ ਸਥਾਨ ਤੇ ਸਰੋਵਰ ਦੀ ਕਾਰ ਸੇਵਾ ਆਰੰਭੀ ਹੈ। ਛੇਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੋਟ ਆਸਰੇ ਲਏ ਨੇ, ਮਹਾਂਪੁਰਖਾਂ ਦੀਆਂ ਸੰਗਤਾਂ ਆਉਂਦੀਆਂ ਨੇ ਤੇ ਆਪਾਂ ਗੁਰਬਾਣੀ ਦੇ ਪਾਠ ਕਰਵਾਉਂਦੇ ਰਵਾਂਗੇ, ਗੁਰਬਾਣੀ ਦੇ ਪਾਠ ਚੱਲਦੇ ਰਹਿਣਗੇ ਤੇ ਮਾਇਆ ਗੁਰੂ ਘਰ ਆਉਂਦੀ ਰਹੇਗੀ। ਤੇ ਜੇ ਕਹਦੇ ਪਾਠ ਬੰਦ ਕਰ ਦਈਏ, ਸੰਗਤਾਂ ਜੇ ਸੰਗਤਾਂ ਆਉਂਦੀਆਂ ਤੇ ਪਾਠ ਕਰਵਾਉਂਦੀਆਂ ਤੇ ਗੋਲਕ ਵਿੱਚ ਪੈਸੇ ਪੈਂਦੇ ਨੇ ਨਾ। ਇਹ ਮਹਾਂਪੁਰਖਾਂ ਦੇ ਬਚਨ ਭਾਈ ਲੜੀ ਚਲਾਓ, ਬਹੁਤ ਵੱਡੇ ਸਥਾਨ ਬਣ ਜਾਣਗੇ ਜਿੱਥੇ ਅਖੰਡ ਪਾਠ ਚੱਲਦੇ ਨੇ। ਪਾਠ ਹੁਣ ਆਪਾਂ ਇੱਕ ਪਰਿਵਾਰ ਨੇ ਅਖੰਡ ਪਾਠ ਕਰਾਇਆ ਤੇ ਨਾਲ ਕਿੰਨੇ ਆਏ, ਲੰਗਰ ਵੀ ਚੱਲਿਆ, ਮਾਇਆ ਵੀ ਆਈ, ਨੇ ਇੱਕ ਨੇ ਕਰਾਇਆ ਤੇ 10 20 50। ਹੁਣ ਮੰਨ ਕੇ ਚਲੋ ਸੇਵਾ ਚੱਲਦੀ ਹੈ, 17,000 ਅਖੰਡ ਪਾਠ ਦਾ, ਜੇ 17 ਉਹਨੇ ਦਿੱਤਾ ਤੇ ਨਾਲੇ ਉਹ 10-5 ਹਜ਼ਾਰ ਦੇਵੇਗਾ ਨਾ ਨਾਲ ਵੀ ਸੰਗਤ ਦੇ ਵੀ ਸੰਗਤ ਸੇਵਾ ਚੱਲਦੀ, ਉਹਨੇ ਆਟੋਮੈਟਿਕ 10-5 ਹਜ਼ਾਰ ਦੇ ਦੇਣਾ। ਆਖੋ ਸਤਨਾਮ। ਤੇ ਗੁਰੂ ਘਰ ਦੇ ਕੰਮ ਸਾਰੇ ਚੱਲਦੇ ਰਹਿੰਦੇ ਨੇ। ਜੋ ਮਨ ਇੱਕ ਚਿਤ ਅਰਾਧਦੇ ਤਿਨ ਕੀ ਬਰਕਤ ਖਾਏ, ਅਸੰਖ ਕਰੋੜੇ ਤੁਧਨੋ ਸਭ ਧਿਆਈਂਦੀ ਸੇ ਥਾਏ ਪਏ ਜੋ ਸਾਹਿਬ ਲੋੜੇ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਣਦੇ ਸੇ ਮੋਏ ਮਰ ਜੰਮੇ ਕੋੜੇ। ਇੱਕ ਗੱਲ ਹੋਰ ਕਹਿੰਦੇ, ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਣਦੇ, ਜਿਹੜੇ ਸਤਿਗੁਰੂ ਨੂੰ ਬਿਨਾਂ ਯਾਦ ਕੀਤਿਆਂ ਖਾਂਦੇ ਨੇ ਪਹਿਣਦੇ ਨੇ, ਉਹ ਜੰਮਦੇ ਮਰਦੇ ਰਹਿੰਦੇ ਨੇ। ਆਖੋ ਸਤਨਾਮ। ਜੇ ਅਸੀਂ ਕੁਝ ਖਾਂਦੇ ਆ ਨਾ, ਗੁਰੂ ਦਾ ਸ਼ੁਕਰਾਨਾ ਕਰੀਏ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਣਾ, ਮਾਰੇ ਤੂੰ ਦਿੱਤਾ, ਅਸੀਂ ਛਕ ਰਹੇ ਆ, ਉਹਦਾ ਸ਼ੁਕਰਾਨਾ ਕਰਦੇ ਆ। ਕੱਪੜੇ ਪਹਿਨਦੇ ਆ ਨਾ, ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਣਦੇ ਸੇ ਮੋਏ ਮਰ ਜੰਮੇ ਕੌੜੇ। ਜਿਹੜੇ ਸਤਿਗੁਰੂ ਨੂੰ ਯਾਦ ਕੀਤਿਆਂ ਬਿਨਾਂ ਭੋਜਨ ਛਕਣਗੇ, ਕੱਪੜੇ ਪਹਿਨਣਗੇ, ਉਹ ਜੰਮਦੇ ਮਰਦੇ ਰਹਿਣਗੇ। ਕਿਉਂ ਤਾਂ ਜੰਮਦੇ ਮਰਦੇ ਰਹਿਣਗੇ? ਉਹ ਵੀ ਗੁਰੂ ਦਾ ਕਦੇ ਸ਼ੁਕਰਾਨਾ ਹੀ ਨਹੀਂ ਕਰਦੇ। ਦਿੰਦਾ ਕੌਣ ਹੈ? ਆ ਵਾਹਿਗੁਰੂ ਤੂੰ ਦਿੰਦਾ, ਜੇ ਅਸੀਂ ਮਹਿੰਗੇ ਮਹਿੰਗੇ ਕੱਪੜੇ ਪਹਿਨਦੇ ਆ, ਮਾਰੇ ਤੂੰ ਦਿੰਦਾ, ਤੇਰਾ ਸ਼ੁਕਰਗੁਜ਼ਾਰ। ਘਰ ਵਿੱਚ ਜੋ ਬਣਦਾ ਪ੍ਰਸ਼ਾਦਾ ਛਕਦੇ ਆ, ਭੋਜਨ ਛਕਦੇ ਆ, ਅੱਜ ਪੈਸੇ ਨੇ, ਕੋਠੀਆਂ ਨੇ, ਗੱਡੀਆਂ ਨੇ, ਸਭ ਕੁਝ ਵਾਹਿਗੁਰੂ ਤੇਰਾ, ਤੂੰ ਦਿੱਤਾ ਮਹਾਰਾਜ, ਤੇਰਾ ਸ਼ੁਕਰਗੁਜ਼ਾਰ ਕਰਦੇ। ਅੰਮ੍ਰਿਤ ਵੇਲੇ ਨੂੰ ਉੱਠ ਕੇ ਮੱਥਾ ਟੇਕਦੇ, ਘੱਟੋ ਘੱਟ ਉਹਦਾ ਸ਼ੁਕਰਾਨਾ ਕਰਦੇ, ਮਹਾਰਾਜ ਸਭ ਕੁਝ ਤੇਰਾ ਹੈ। ਆਖੋ ਸਤਨਾਮ। ਕੋਈ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੈ ਮੁਖ ਘੋਲੇ। ਕਹਿੰਦੇ ਬਹੁਤ ਲੋਕ ਤੈਨੂੰ ਮਿਲਣਗੇ ਦੁਨੀਆ ਵਿੱਚ ਜਿਹੜੇ ਮਿੱਠੇ ਬੋਲਣ ਵਾਲੇ ਨੇ, ਮੂੰਹ ਤੋਂ ਮਿੱਠਾ ਬੋਲਣਗੇ, ਅੰਦਰੋਂ ਵੇਖ ਜ਼ਹਿਰ ਘੋਲਣਗੇ। ਕਹਿੰਦਾ ਪਾਸੇ ਤਾਂ ਹੋ, ਤੇਰੀ ਹੁਣੇ ਹੀ ਨਿੰਦਿਆ ਕਰਾਂਗੇ। ਆਖੋ ਸਤਨਾਮ। ਮਨ ਖੋਟੇ ਦੈ ਵਿਛੋੜੇ, ਜਿਨ੍ਹਾਂ ਦੇ ਮਨ ਖੋਟੇ ਨੇ, ਬੇਈਮਾਨ ਨੇ, ਗੁਰੂ ਨੂੰ ਕਦੇ ਆਪਦੇ ਨਾਲ ਜੋੜਦਾ ਨਹੀਂ, ਉਹਨੂੰ ਵਿਛੋੜ ਦਿੰਦਾ। ਆਖੋ ਸਤਨਾਮ। ਮਹਾਰਾਜ ਕਹਿੰਦਾ ਤੂੰ ਪਾਸੇ ਰਹਿ, ਤੇਰਾ ਮਨ ਬੇਈਮਾਨ ਹੈ। ਇਹ ਸਤਿਗੁਰੂ ਦੀ ਬਾਣੀ ਹੈ। ਗੌੜੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਕਹਿੰਦੇ ਨੇ, ਮਨ ਖੋਟੇ ਦਏ ਵਿਛੋੜੇ, ਜਿਨ੍ਹਾਂ ਦੇ ਮਨ ਖੋਟੇ ਨੇ, ਜਿਨ੍ਹਾਂ ਦੇ ਮਨ ਬੇਈਮਾਨ ਨੇ, ਗੁਰੂ ਉਹਨਾਂ ਨੂੰ ਪਾਸੇ ਕਰ ਦਿੰਦਾ ਹੈ। ਆਪਾਂ ਜਦੋਂ ਝੋਨਾ ਇਕੱਠਾ ਹੋਇਆ ਹੁੰਦਾ ਨਾ ਝੋਨਾ, ਜਿਹੜੇ ਝੋਨੇ ਵਿੱਚ ਦਾਣੇ ਨੇ ਉਹਨਾਂ ਨੂੰ ਤਾਂ ਰੱਖ ਲੈਣੇ ਨੇ, ਤੇ ਫੱਕਾ ਮਾਰਿਆ, ਹਵਾ ਲਾਈ, ਜਿਹੜੇ ਖੋਟੇ ਉਹਨਾਂ ਚੁੱਕ ਕੇ ਰੂੜੀ ਤੇ ਸੁੱਟ ਦਿੰਦੇ ਨੇ। ਆਖੋ ਸਤਨਾਮ। ਜਿਹੜੇ ਅੰਦਰੋਂ ਖਾਲੀ ਨੇ, ਮਹਾਰਾਜ ਕਹਿੰਦੇ ਚੱਲ ਬਾਹਰ, ਤੇ ਜਿਹੜੇ ਅੰਦਰੋਂ ਬੰਦਗੀ ਨਾਲ ਭਰੇ ਨੇ, ਸਿਮਰਨ ਕਰਨ ਵਾਲੇ, ਮਹਾਰਾਜ ਉਹ ਕੋਲ ਬਿਠਾ ਲੈਂਦੇ ਨੇ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਪਸਾਹੋ। ਗੁਰੂ ਨੂੰ ਸੋਹਣੇ ਉਹ ਲੱਗਦੇ ਨੇ ਜਿਹੜੇ ਕੋਲ ਬਹਿ ਜਾਂਦੇ ਨੇ। ਆਖੋ ਸਤਨਾਮ। ਸੋ ਵਿਚਾਰਾਂ ਕਰਦੇ ਹਾਂ, ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਪ੍ਰਾਪਤ ਹੋਵੇ। ਅੰਮ੍ਰਿਤ ਵੇਲਾ ਹੋਇਆ ਸਾਧ ਸੰਗਤ, ਅੰਮ੍ਰਿਤ ਵੇਲੇ ਆਪਾਂ ਕਦਮ ਕਦਮ ਚੱਲ ਕਰਕੇ ਗੁਰੂ ਦਰਬਾਰ ਅੰਦਰ ਪਹੁੰਚੇ ਹਾਂ। ਸਤਿਗੁਰ ਕਿਰਪਾ ਕਰਨ, ਸਾਡੇ ਆਇਆਂ ਦੀ ਹਾਜ਼ਰੀ ਸਤਿਗੁਰੂ ਦੇ ਦਰ ਤੇ ਪ੍ਰਵਾਨ ਹੋਵੇ। ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਪ੍ਰਾਪਤ ਹੋਵੇ।